ਭਾਈ ਉਦੈ ਸਿੰਘ ਸ਼ਾਹੀ ਟਿੱਬੀ ਤੇ ਪੰਜਾਹ ਸਿੰਘਾਂ ਨੂੰ ਨਾਲ ਲੈ ਕਰਕੇ ਜੰਗ ਲੜ ਰਹੇ ਨੇ। ਭਾਈ ਬਚਿੱਤਰ ਸਿੰਘ ਮਲਕਪੁਰ ਰੰਗਣਾ ਵਿਖੇ ਸੌ ਸਿੰਘਾਂ ਨੂੰ ਨਾਲ ਲੈ ਕਰਕੇ ਜੰਗ ਲੜ ਰਹੇ ਨੇ। ਭਾਈ ਜੀਵਨ ਸਿੰਘ ਅਤੇ ਬੀਬੀ ਭਿੱਖਾਂ ਸੌ ਸਿੰਘਾਂ ਨੂੰ ਨਾਲ ਲੈ ਕਰਕੇ ਝੱਖੀਆਂ ਪਿੰਡ ਦੀ ਜੂਹ ਵਿਖੇ ਜੰਗ ਲੜ ਰਹੇ ਨੇ। ਇਹ ਬੀਬੀ ਭਿੱਖਾਂ ਜਿਨ੍ਹਾਂ ਦੀ ਇੱਥੇ ਸ਼ਹੀਦੀ ਹੁੰਦੀ ਹੈ ਝੱਖੀਆਂ ਪਿੰਡ ਦੀ ਜੂਹ ਵਿਖੇ। ਬੀਬੀ ਭਿੱਖਾਂ ਭਾਈ ਬਜਰ ਸਿੰਘ ਦੀ ਸੁਪੁੱਤਰੀ ਸੀਗੀ। ਭਾਈ ਬਜਰ ਸਿੰਘ ਦੀ ਸੁਪੁੱਤਰੀ ਤੇ ਭਾਈ ਆਲਮ ਸਿੰਘ ਧਰਮ ਸੁਪਤਨੀ ਸੀ। ਸ਼ਹੀਦ ਬੀਬੀ ਭਿੱਖਾਂ ਦਾ ਪਤੀ ਪਿਤਾ ਵੀ ਸ਼ਹੀਦ, ਪਤੀ ਵੀ ਸ਼ਹੀਦ ਤੇ ਗਾਂਹ ਇਹਨਾਂ ਦੇ ਸੁਪੁੱਤਰ ਵੀ ਸ਼ਹੀਦ ਹੋਏ ਨੇ। ਬੀਬੀ ਭਿੱਖਾਂ ਦਾ ਸਾਰਾ ਦਾਦਕਾ ਤੇ ਨਾਨਕਾ ਤੇ ਸਾਰੋ ਸਹੁਰਾ ਪਰਿਵਾਰ ਜਿਹੜਾ ਕਈ ਪੀੜ੍ਹੀਆਂ ਤੋਂ ਗੁਰੂ ਸਾਹਿਬ ਜੀ ਦੇ ਗੁਰੂ ਘਰ ਦੇ ਨਾਲ ਜੁੜਿਆ ਹੋਇਆ ਸੀ। ਬੀਬੀ ਭਿੱਖਾਂ ਦਾ ਪੜਦਾਦਾ ਭਾਈ ਸੁਖੀਆ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀਆਂ ਦੇ ਵੇਲੇ ਤੇ ਮਹਾਰਾਜ ਦੀ ਜੰਗ ਦੇ ਵਿੱਚ ਸ਼ਹੀਦ ਹੋਇਆ ਸੀਗਾ। ਭਾਈ ਸੁਖੀਆ ਜਿਨ੍ਹਾਂ ਦਾ ਸੁਪੁੱਤਰ ਭਾਈ ਰਾਮਾ ਜੀ, ਭਾਈ ਰਾਮਾ ਜੀ ਦਾ ਸੁਪੁੱਤਰ ਭਾਈ ਬਜਰ ਸਿੰਘ। ਇਹ ਭਾਈ ਬਜਰ ਸਿੰਘ ਉਹੀ ਜਿਨ੍ਹਾਂ ਨੂੰ ਧੰਨ ਗੁਰੂ ਨੌਵੇਂ ਪਾਤਸ਼ਾਹ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੂੰ ਸ਼ਸਤਰ ਵਿੱਦਿਆ ਦੇਣ ਦੀ ਇਹਨਾਂ ਦੀ ਜ਼ਿੰਮੇਵਾਰੀ ਸੌਂਪੀ ਸੀ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਸ਼ਸਤਰ ਵਿੱਦਿਆ ਦੇ ਉਸਤਾਦ ਸੀ ਭਾਈ ਬਜਰ ਸਿੰਘ। ਤੇ ਭਾਈ ਬਜਰ ਸਿੰਘ ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੂੰ ਸ਼ਸਤਰ ਵਿੱਦਿਆ ਦੇਣੀ ਕੀਤੀ, ਉੱਥੇ ਆਪਣੀ ਸੁਪੁੱਤਰੀ ਬੀਬੀ ਭਿੱਖਾਂ ਜੀ ਨੂੰ ਵੀ ਸ਼ਸਤਰ ਵਿੱਦਿਆ ਦੇ ਵਿੱਚ ਬਹੁਤ ਨਿਪੁੰਨ ਕੀਤਾ ਸੀ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਬੀਬੀ ਭਿੱਖਾਂ ਜੀ ਨੂੰ ਆਪਣੀ ਵੱਡੀ ਭੈਣ ਮੰਨਦੇ ਸਨ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਹੱਥੀਂ ਆਨੰਦ ਕਾਰਜ ਬੀਬੀ ਭਿੱਖਾਂ ਦਾ ਭਾਈ ਆਲਮ ਸਿੰਘ ਜੀ ਦੇ ਨਾਲ ਕੀਤਾ ਸੀ। ਭਾਈ ਆਲਮ ਸਿੰਘ ਜੀ ਦਾ ਸਾਰਾ ਪਰਿਵਾਰ, ਵੱਡ ਵਡੇਰੇ ਇਹਨਾਂ ਦੇ ਵੀ ਗੁਰੂ ਘਰ ਦੇ ਨਾਲ ਸਾਰੇ ਜੁੜੇ ਹੋਏ ਸਨ। ਬੀਬੀ ਭਿੱਖਾਂ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਝੱਖੀਆਂ ਪਿੰਡ ਦੀ ਜੂਹ ਵਿਖੇ ਬੀਬੀ ਭਿੱਖਾਂ ਜਿਹੜੀ ਆ ਬੜੀ ਚੜ੍ਹਦੀ ਕਲਾ ਦੇ ਨਾਲ, ਬੜੀ ਸੂਰਮਤਾਈ ਦੇ ਨਾਲ, ਕਿਉਂਕਿ ਸ਼ਸਤਰ ਵਿੱਦਿਆ ਵਿੱਚ ਬੜੇ ਨਿਪੁੰਨ ਸਨ ਤੇ ਉੱਥੇ ਜੰਗ ਲੜ ਰਹੇ ਨੇ, ਦੁਸ਼ਮਣਾਂ ਦੇ ਆਹੂ ਲਾਹ ਰਹੇ ਨੇ। ਬੀਬੀ ਭਿੱਖਾਂ ਜੀ ਸ਼ਸਤਰ ਵਿੱਦਿਆ ਵਿੱਚ ਇੰਨੇ ਨਿਪੁੰਨ ਸਨ, ਇੱਕੋ ਵਾਰ ਦੇ ਨਾਲ ਦਸਾਂ ਦੇ ਸਿਰ ਲਾਹ ਦਿੰਦੇ ਸੀ। ਆਖੋ ਸਤਨਾਮ। ਮੇਰੀਆਂ ਭੈਣਾਂ ਬੈਠੀਆਂ ਨੇ, ਖਿਆਲ ਕਰਿਓ, ਬੀਬੀ ਭਿੱਖਾਂ ਜੀ ਜਿਹੜੀ ਹੈ ਇੱਕ ਔਰਤ ਹੈ, ਪਰ ਖਿਆਲ ਕਰਿਓ ਜਿਨ੍ਹਾਂ ਨੇ ਜਿਹੜੇ ਬੜੀ ਚੜ੍ਹਦੀ ਕਲਾ ਦੇ ਨਾਲ ਜਿਨ੍ਹਾਂ ਨੇ ਜੰਗ ਲੜਨਾ ਕੀਤਾ, ਜਿੱਥੇ ਬੀਬੀ ਭਿੱਖਾਂ ਨੇ ਆਪਣੀ ਸ਼ਹੀਦੀ ਪ੍ਰਾਪਤ ਕੀਤੀ ਹੈ, ਉੱਥੇ ਬੀਬੀ ਭਿੱਖਾਂ ਦੇ ਤਿੰਨ ਸੁਪੁੱਤਰ ਨੇ। ਦੋ ਸੁਪੁੱਤਰ ਚਮਕੌਰ ਦੀ ਗੜ੍ਹੀ ਵਿਖੇ ਸ਼ਹੀਦੀ ਪ੍ਰਾਪਤ ਕੀਤੀ ਹੈ। ਭਾਈ ਬਜਰ ਸਿੰਘ ਜੀ ਵੀ ਸ਼ਹੀਦ ਹੋਏ ਨੇ, ਉਹਨਾਂ ਦੇ ਪਤੀ ਬੀਬੀ ਭਿੱਖਾਂ ਦਾ ਪਤੀ ਭਾਈ ਆਲਮ ਸਿੰਘ ਜੀ ਸ਼ਹੀਦ ਹੋਏ ਨੇ। ਇਹ ਸਾਰਾ ਪਰਿਵਾਰ ਸ਼ਹੀਦਾਂ ਦਾ ਪਰਿਵਾਰ ਹੈ। ਬੀਬੀ ਭਿੱਖਾਂ ਨੇ ਇੱਥੇ ਜੰਗ ਲੜਦਿਆਂ ਲੜਦਿਆਂ ਝੱਖੀਆਂ ਪਿੰਡ ਦੀ ਜੂਹ ਵਿਖੇ ਜਿਹੜੀ ਸ਼ਹੀਦੀ ਪ੍ਰਾਪਤ ਕੀਤੀ ਹੈ। ਸੱਤ ਪੋਹ ਨੂੰ ਇਹਨਾਂ ਦੀ ਸ਼ਹੀਦੀ ਹੋਣੀ ਕੀਤੀ ਹੈ।